ਵੈਸੇ ਇਸ ਵਕਤ ਜਿੰਨੀਆਂ ਦਲ ਬਦਲੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਕਿ ਜਿਸ ਤਰ੍ਹਾਂ ਲੀਡਰ ਜਿਹੜੇ ਆ ਉਹ ਪਾਰਟੀ ਛੱਡ ਰਹੇ ਆ ਔਰ ਕਈ ਲੀਡਰ ਤੇ ਇਹਨਾਂ ਤੋਂ ਵੀ ਗਾਂਹ ਨਿਕਲ ਗਏ, ਉਹ ਟਿਕਟਾਂ ਲੈ ਕੇ ਦੂਜੀ ਪਾਰਟੀ 'ਚ ਜਾ ਰਹੇ ਆ। ਐਦਾਂ ਲੱਗਦਾ ਵੀ ਪੰਜਾਬ ਦੇ ਜਿਹੜੇ ਸਿਆਸੀ ਲੀਡਰ ਆ, ਇਹ ਪੰਜਾਬ ਦੇ ਜਿਹੜੇ ਰਾਜਨੇਤਾ, ਇਹਨਾਂ ਨੇ ਕੋਈ ਵਰਲਡ ਰਿਕਾਰਡ ਬਣਾਉਣਾ ਵੀ ਕਿਤੇ ਪਿੱਛੇ ਨਾ ਰਹਿ ਜਾਈਏ, ਕੋਈ ਇਹ ਨਾ ਕਹਿ ਸਕੇ ਵੀ ਯਾਰ ਅਸੀਂ ਪਾਰਟੀ ਨਹੀਂ ਬਦਲੀ। ਕਿਉਂਕਿ ਇਸ ਵੇਲੇ ਐਦਾਂ ਲੱਗ ਰਿਹਾ ਕੋਈ ਫੈਸ਼ਨ ਬਣਿਆ ਹੋਇਆ ਪੂਰੇ ਪੰਜਾਬ ਦੇ ਵਿੱਚ ਕਿ ਪਾਰਟੀ ਬਦਲੋ, ਫਿਰ ਟਿਕਟ ਲੈ ਲਓ, ਫਿਰ ਟਿਕਟ ਲੈ ਕੇ ਫਿਰ ਪਾਰਟੀ ਬਦਲ ਜਾਓ। ਸੋ ਇਦਾਂ ਦਾ ਕੁਝ ਮਾਮਲਾ ਹੁਣ ਨਵਾਂ ਸਾਹਮਣੇ ਆਇਆ ਹੁਸ਼ਿਆਰਪੁਰ ਤੋਂ। ਬਹੁਜਨ ਸਮਾਜ ਪਾਰਟੀ ਨੇ ਰਕੇਸ਼ ਸੁਮਨ ਹੋਣਾ ਨੂੰ ਟਿਕਟ ਦਿੱਤੀ ਹੋਈ ਸੀ, ਉਹਨਾਂ ਨੇ ਚੋਣਾਂ ਲੜਨੀਆਂ ਸੀਗੀਆਂ, ਨਾਮਜ਼ਦਗੀਆਂ ਦਾ ਦੌਰ ਸ਼ੁਰੂ ਆ, ਪਰ ਰਕੇਸ਼ ਕੁਮਾਰ ਸੁਮਨ ਜਿਹੜੇ ਆ ਇਹਨਾਂ ਦਾ ਐਨ ਮੌਕੇ ਤੇ ਹਿਰਦੇ ਪਰਿਵਰਤਨ ਹੋ ਗਿਆ। ਇਹਨਾਂ ਨੂੰ ਲੱਗਾ ਵੀ ਬਹੁਜਨ ਸਮਾਜ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਇਹ ਕੋਈ ਬਹੁਤ ਵਧੀਆ ਨਹੀਂ ਹੈਗੀਆਂ ਤੇ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹਨਾਂ ਨੂੰ ਗਲੇ ਲਾਇਆ ਤੇ ਅਫੀਸ਼ੀਅਲੀ ਜਿਹੜੀ ਫੋਟੋ ਸ਼ੇਅਰ ਕਰ ਦਿੱਤੀ ਕਿ ਰਕੇਸ਼ ਕੁਮਾਰ ਸੁਮਨ ਨੇ ਜਿਹੜੀ ਆ ਉਹ ਪਾਰਟੀ ਛੱਡ ਦਿੱਤੀ ਆ। ਹੁਣ ਰਕੇਸ਼ ਕੁਮਾਰ ਸੁਮਨ ਜਿਹੜੇ ਆ ਇਹਨਾਂ ਨੇ ਪਾਰਟੀ ਕਿਸੇ ਸ਼ਰਤ ਤੇ ਹੀ ਛੱਡੀ ਹੋਊਗੀ। ਹੋ ਸਕਦਾ ਹੈ ਕਿ ਇਹਨਾਂ ਨੂੰ ਇਹ ਕਿਹਾ ਗਿਆ ਹੋਵੇ ਵੀ ਤੁਸੀਂ ਸਾਨੂੰ ਹੁਸ਼ਿਆਰਪੁਰ ਤੋਂ ਇਹ ਸੀਟ ਜਿਤਾ ਦਿਓ, ਕਿਉਂਕਿ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਚ ਆਏ ਰਕੇਸ਼ ਕੁਮਾਰ ਚੱਬੇਵਾਲ ਜਿਹੜੇ ਆ ਉਹ ਇਸ ਵੇਲੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਔਰ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਆ ਉਹਨਾਂ ਦੀ ਸੀਟ ਖਾਲੀ ਹੋ ਸਕਦੀ ਆ ਵਿਧਾਨ ਸਭਾ ਹਲਕਾ ਚੱਬੇਵਾਲ ਜੇ ਉਹ ਜਿੱਤ ਜਾਂਦੇ ਆ। ਤੇ ਹੋ ਸਕਦਾ ਵੀ ਜਿਹੜੇ ਰਕੇਸ਼ ਸੁਮਨ ਆ ਇਹਨਾਂ ਨੂੰ ਇਹ ਕਿਹਾ ਗਿਆ ਹੋਵੇ ਵੀ ਤੁਸੀਂ ਆ ਸੀਟ ਜਿਤਾ ਦਿਓ ਤੇ ਤੁਹਾਨੂੰ ਅਸੀਂ ਉਮੀਦਵਾਰ ਬਣਾ ਦੇਵਾਂਗੇ। ਪਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਜਿਹੜੇ ਲੋਕ ਇਹਨਾਂ ਨਾਲ ਚੋਣ ਪ੍ਰਚਾਰ ਤੇ ਤੁਰ ਪਏ ਸੀਗੇ, ਜਿਹੜੇ ਲੋਕ ਬਹੁਜਨ ਸਮਾਜ ਪਾਰਟੀ ਦੇ ਇਹਨਾਂ ਦੇ ਹੱਕ ਦੇ ਵਿੱਚ ਜਿਹੜੇ ਉਹ ਨਾਅਰੇ ਬੁਲੰਦ ਕਰ ਰਹੇ ਸੀ, ਗਲੀ ਗਲੀ ਚੋਣ ਪ੍ਰਚਾਰ ਕਰ ਰਹੇ ਸੀ, ਪਿੰਡ ਪਿੰਡ ਜਾ ਰਹੇ ਸੀ, ਉਹਨਾਂ ਦਾ ਕੀ ਬਣੇਗਾ? ਖੈਰ ਇਹ ਪਾਰਟੀਆਂ ਦੇ ਜਿਹੜੇ ਵੱਡੇ ਲੀਡਰ ਆ ਇਹ ਬਹੁਤਾ ਸੋਚਦੇ ਨਹੀਂ ਹੁੰਦੇ, ਇਹ ਆਪਣਾ ਫਾਇਦਾ ਦੇਖਦੇ ਹੁੰਦੇ ਆ ਵੀ ਸਾਨੂੰ ਫਾਇਦਾ ਕਿੱਧਰ ਹੁੰਦਾ। ਮੈਨੂੰ ਇਦਾਂ ਲੱਗਦਾ ਵੀ ਗੁਜਰਾਤ ਤੋਂ ਬਾਅਦ ਪੰਜਾਬ ਜਿਹੜਾ ਨਾ ਜਦੋਂ ਸਾਰੀਆਂ ਚੋਣਾਂ ਸੰਪੰਨ ਹੋ ਜਾਣੀਆਂ ਤੇ ਸਭ ਤੋਂ ਵੱਧ ਦਲ ਬਦਲੀਆਂ ਇੱਥੇ ਹੀ ਹੋਣੀਆਂ ਨੇ। ਤੁਸੀਂ ਕਿਸੇ ਹਲਕੇ ਦਾ ਜ਼ਿਕਰ ਕਰ ਲਓ, ਉੱਥੇ ਘੱਟੋ ਘੱਟ ਇੱਕ ਜਾਂ ਇੱਕ ਤੋਂ ਵੱਧ ਦਲ ਬਦਲੀਆਂ ਹੋਈਆਂ ਹੀ ਹੋਈਆਂ ਨੇ। ਉੱਥੇ ਕੈਂਡੀਡੇਟਸ ਨੇ ਆਪਣੀਆਂ ਮਾਂ ਪਾਰਟੀਆਂ ਨੂੰ ਛੱਡਿਆ ਹੀ ਛੱਡਿਆ ਤੇ ਇਸ ਵਕਤ ਜਿਹੜੀ ਸੂਬੇ ਦੇ ਵਿੱਚ ਰੂਲਿੰਗ ਪਾਰਟੀ ਆ ਆਮ ਆਦਮੀ ਪਾਰਟੀ, ਉਹਦਾ ਪੱਲਾ ਫੜਿਆ ਹੋਇਆ। ਜਦੋਂ ਰਕੇਸ਼ ਸੁਮਨ ਬਾਰੇ ਆਪਾਂ ਥੋੜੀ ਜਿਹੀ ਤਫਤੀਸ਼ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕੁਝ ਬਹੁਤਾ ਤਾਂ ਨਹੀਂ ਪਤਾ ਲੱਗਾ, ਪਰ ਇਹ ਪਤਾ ਲੱਗਾ ਕਿ ਇਹ ਦਰਅਸਲ ਹੁਸ਼ਿਆਰਪੁਰ ਦੇ ਰਹਿਣ ਵਾਲੇ ਨਹੀਂ ਹੈਗੇ, ਇਹ ਇੱਕ ਪੈਰਾਸ਼ੂਟ ਕੈਂਡੀਡੇਟ ਸੀਗੇ। ਇਹਨਾਂ ਦਾ ਜਿਹੜਾ ਪ੍ਰਾਪਰਟੀ ਦਾ ਕਾਰੋਬਾਰ ਆ ਉਹ ਦੱਸਿਆ ਜਾਂਦਾ ਵੀ ਮੋਹਾਲੀ ਤੇ ਚੰਡੀਗੜ੍ਹ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਆ ਤੇ ਪਾਰਟੀ ਦੇ ਨਾਲ ਨੇੜਤਾ ਹੋਣ ਕਰਕੇ, ਬਹੁਜਨ ਸਮਾਜ ਪਾਰਟੀ ਦੇ ਨਾਲ ਨਜ਼ਦੀਕੀਆਂ ਹੋਣ ਕਰਕੇ ਇਹਨਾਂ ਨੂੰ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਗਈ ਸੀਗੀ।
ਹੁਣ ਸਵਾਲ ਤਾਂ ਇਹ ਵੀ ਖੜਾ ਹੁੰਦਾ ਹੈ ਕਿ ਜਿਹੜੇ ਰਕੇਸ਼ ਕੁਮਾਰ ਸੁਮਨ, ਜਿਨ੍ਹਾਂ ਨੇ ਇਸ ਵੇਲੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ, ਇਹ ਹੁਣ ਪਹਿਲਾਂ ਤਾਂ ਚੱਬੇਵਾਲ ਹੁਣਾਂ ਨੂੰ ਜਿਤਾਉਣਗੇ, ਪੂਰਾ ਜ਼ੋਰ ਲਾਉਣਗੇ ਤੇ ਫੇਰ ਹੀ ਇਹਨਾਂ ਨੂੰ ਚੱਬੇਵਾਲ ਵਾਲੀ ਜਿਹੜੀ ਟਿਕਟ ਆ, ਸੀਟ ਆ, ਉਹ ਮਿਲੇਗੀ। ਪਰ ਪਾਰਟੀ ਦੇ ਜਿਹੜੇ ਵਰਕਰ ਆ, ਉਹ ਤਾਂ ਇਹ ਗੱਲ ਕਹਿ ਰਹੇ ਆ ਵੀ ਇਹ ਤਾਂ ਪਹਿਲਾਂ ਹੀ ਪੈਰਾਸ਼ੂਟ ਕੈਂਡੀਡੇਟ ਸੀਗਾ, ਫੇਰ ਉਹ ਇਹਨਾਂ ਦੇ ਆਖੇ ਕਿੱਦਾਂ ਲੱਗ ਜਾਣਗੇ? ਕਿਉਂਕਿ ਜੇ ਡਾਕਟਰ ਚੱਬੇਵਾਲ ਨੂੰ ਜਿਤਾਉਣਾ ਉੱਥੋਂ, ਜਿਹੜੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਚ ਆਏ ਆ, ਤਾਂ ਇੱਕ ਕਾਡਰ ਵੀ ਤਾਂ ਚਾਹੀਦਾ। ਹੁਣ ਸੂਤਰ ਇਹ ਵੀ ਦੱਸਦੇ ਨੇ ਕਿ ਜਿਹੜੇ ਆ ਰਕੇਸ਼ ਸੁਮਨ ਹੈ, ਇਹਨਾਂ ਦੀਆਂ ਨਜ਼ਦੀਕੀਆਂ ਸੁੰਦਰ ਸ਼ਾਮ ਅਰੋੜਾ ਦੇ ਨਾਲ ਵੀ ਹੈ। ਸੁੰਦਰ ਸ਼ਾਮ ਅਰੋੜਾ ਹੁਸ਼ਿਆਰਪੁਰ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਰਹਿ ਚੁੱਕੇ ਆ, ਮੰਤਰੀ ਵੀ ਸੀਗੇ ਤੇ ਇਸ ਵੇਲੇ ਵਿਜੀਲੈਂਸ ਦੇ ਘੇਰੇ ਦੇ ਵਿੱਚ ਵੀ ਆ। ਹੁਣ ਤੁਸੀਂ ਦੇਖੋ, ਹਰੇਕ ਗੱਲ ਇੱਕ ਗੱਲ ਦੇ ਨਾਲ ਜੁੜਦੀ ਆ, ਕੜੀ ਨਾਲ ਕੜੀ ਜੁੜਦੀ ਆ। ਸੁੰਦਰ ਸ਼ਾਮ ਅਰੋੜਾ ਦੇ ਨਜ਼ਦੀਕੀ ਦੱਸੇ ਜਾਂਦੇ ਆ, ਮੋਹਾਲੀ ਤੋਂ ਟਿਕਟ ਇਹਨਾਂ ਨੂੰ ਮਿਲਦੀ ਆ ਹੁਸ਼ਿਆਰਪੁਰ ਦੀ। ਸੁੰਦਰ ਸ਼ਾਮ ਅਰੋੜਾ ਵਿਧਾਇਕ ਬਣੇ ਸੀਗੇ ਹੁਸ਼ਿਆਰਪੁਰ ਤੋਂ ਤੇ ਇਸ ਵੇਲੇ ਭਾਵੇਂ ਉਹ ਵਿਜੀਲੈਂਸ ਦੇ ਘੇਰਿਆਂ 'ਚ ਆ, ਪਰ ਸੂਤਰ ਦੱਸਦੇ ਆ ਵੀ ਜਿਹੜਾ ਉਹਨਾਂ ਉੱਤੇ ਕੇਸ ਆਇਦ ਹੋਇਆ, ਜਿਹੜਾ ਉਹਨਾਂ ਉੱਤੇ ਇਸ ਵੇਲੇ ਜਾਂਚ ਚੱਲ ਰਹੀ ਹੈ, ਜਿਹੜੇ ਬਾਰਾਂ ਪਲਾਟ ਸੀਗੇ ਇੰਡਸਟਰੀਅਲ, ਜਿਨ੍ਹਾਂ ਨੂੰ ਬਾਰਾਂ ਪਲਾਟਾਂ ਨੂੰ ਇੱਕ ਸੌ ਪੱਚੀ ਪਲਾਟ ਬਣਾ ਦਿੱਤਾ ਗਿਆ ਸੀਗਾ, ਉਸ ਕੇਸ ਦੇ ਵਿੱਚ ਸੁੰਦਰ ਸ਼ਾਮ ਅਰੋੜਾ ਜਿਹੜੇ ਆ ਉਹ ਵਿਜੀਲੈਂਸ ਦੇ ਘੇਰੇ 'ਚ ਆ ਤੇ ਕਹਿੰਦੇ ਆ ਵੀ ਉਹਨਾਂ ਦੇ ਸਾਥੀ ਰਕੇਸ਼ ਕੁਮਾਰ ਸੁਮਨ ਵੀ ਆ। ਹਾਲਾਂਕਿ ਇਹਦੇ ਬਾਰੇ ਕੋਈ ਅਧਿਕਾਰਕ ਜਾਣਕਾਰੀ ਨਹੀਂ ਹੈਗੀ, ਕਿਸੇ ਕਿਸਮ ਦੀ ਪੁਸ਼ਟੀ ਨਹੀਂ ਹੈ, ਪਰ ਸੂਤਰ ਦੱਸਦੇ ਆ ਕਿ ਇਹ ਉਹਨਾਂ ਦੇ ਬੜੇ ਕਰੀਬੀ ਆ ਤੇ ਰੀਅਲ ਏਸਟੇਟ ਦਾ ਕਾਰੋਬਾਰ ਕਰਦੇ ਆ। ਸੋ ਹੁਣ ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਇਹ ਗੱਲਾਂ ਕਰਦੀ ਸੀਗੇ, ਜਦੋਂ ਇਹਨਾਂ ਨੇ ਪਾਰਟੀ ਦੇ ਵਿੱਚ ਕੈਂਡੀਡੇਟਸ ਅਨਾਉਂਸ ਕਰਨੇ ਸੀਗੇ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਦੇ ਵਿੱਚ, ਇਹ ਕਹਿੰਦੇ ਸੀ ਅਸੀਂ ਬੰਦੇ ਉਹ ਲੈਣੇ ਆ ਜਿਨ੍ਹਾਂ ਦਾ ਅਕਸ ਬਿਲਕੁਲ ਸਾਫ਼ ਹੋਏਗਾ। ਪਰ ਹੁਣ ਜਿਹੜੇ ਰਕੇਸ਼ ਕੁਮਾਰ ਸੁਮਨ ਆ ਗਏ ਪਾਰਟੀ ਛੱਡ ਕੇ, ਡਾਕਟਰ ਚੱਬੇਵਾਲ ਆ ਗਏ ਹੈ ਜੀ, ਉਸ ਤੋਂ ਬਾਅਦ ਪਵਨ ਕੁਮਾਰ ਟੀਨੂ ਆ ਗਏ ਅਕਾਲੀ ਦਲ ਛੱਡ ਕੇ, ਇਹਨਾਂ ਦੇ ਆਪਣੇ ਕੈਂਡੀਡੇਟ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਛੱਡ ਕੇ ਆਮ ਆਦਮੀ ਚ ਆਏ, ਉਸ ਤੋਂ ਬਾਅਦ ਉਹ ਚਲੇ ਗਏ ਜੀ ਭਾਜਪਾ ਦੇ ਵਿੱਚ। ਸੋ ਸਮਝ ਨਹੀਂ ਆ ਰਹੀ ਵੀ ਪੰਜਾਬ ਦੇ ਵਿੱਚ ਕੀ ਬਣ ਰਿਹਾ, ਪਰ ਆਮ ਆਦਮੀ ਪਾਰਟੀ ਤੇ ਹੁਣ ਕਿਤੇ ਨਾ ਕਿਤੇ ਲੋਕ ਜਿਹੜੇ ਆ ਸਵਾਲ ਵੀ ਖੜੇ ਕਰਨ ਲੱਗ ਪਏ ਵੀ ਜਿਹੜੀਆਂ ਤੁਸੀਂ ਨੀਤੀਆਂ, ਜਿਹੜੀਆਂ ਪਾਲਿਸੀਆਂ, ਜਿਹੜੇ ਏਜੰਡੇ, ਜਿਹੜੇ ਗੱਲਾਂ ਦੇ ਉੱਤੇ ਤੁਸੀਂ ਕਹਿੰਦੇ ਸੀ ਵੀ ਅਸੀਂ ਪਹਿਰਾ ਦਿਆਂਗੇ, ਵੀ ਅਸੀਂ ਅਜਿਹੇ ਕੋਈ ਕੰਮ ਨਹੀਂ ਕਰਾਂਗੇ, ਲਗਭਗ ਲੋਕ ਕਹਿੰਦੇ ਇਹਨਾਂ ਨੇ ਵੀ ਅਜਿਹੇ ਕੰਮ ਹੁਣ ਕਰਨੇ ਸ਼ੁਰੂ ਕਰ ਦਿੱਤੇ ਆ।
Subscribe to One India channel and never miss an update.